ਤੁਸੀਂ ਨੋਟਿਸ ਕੀਤਾ ਹੈ, ਕੁਝ ਬੰਦੇ ਜਿੱਥੇ ਵੀ ਜਾਂਦੇ ਨੇ, ਸਭ ਦੀ ਨਜ਼ਰ ਸਿਰਫ ਉਹਨਾਂ ਤੇ ਟਿਕ ਜਾਂਦੀ ਹੈ। ਨਾ ਉਹ ਜ਼ਿਆਦਾ ਬੋਲਡ ਬੋਲਦੇ ਨੇ, ਨਾ ਐਕਸਪੈਂਸਿਵ ਕੱਪੜੇ ਪਾਉਂਦੇ ਨੇ, ਫਿਰ ਵੀ ਕੁਝ ਤਾਂ ਅਲੱਗ ਹੁੰਦਾ ਹੈ। ਇਹ ਮੈਜਿਕ ਨਹੀਂ ਹੈ, ਇਹ body language ਦੀ ਪਾਵਰ ਹੈ। ਅੱਜ ਅਸੀਂ ਗੱਲ ਕਰਾਂਗੇ 5 body language tips ਬਾਰੇ ਜੋ ਤੁਹਾਡੀ personality ਨੂੰ 10 ਗੁਣਾ ਤੱਕ ਬਦਲ ਸਕਦੇ ਨੇ। ਬਟ ਵਾਰਨਿੰਗ, ਜੇ ਤੁਸੀਂ ਇਹ ਗੱਲਾਂ ਇਗਨੋਰ ਕੀਤੀਆਂ, ਲੋਕ ਤੁਹਾਡੇ ਵਰਡਸ ਤੋਂ ਪਹਿਲਾਂ ਹੀ ਤੁਹਾਡੇ ਬਾਰੇ ਜੱਜਮੈਂਟ ਬਣਾ ਲੈਣਗੇ। So stay till the end, because last point ਉਹ ਤੁਹਾਡੇ ਫਰਸਟ ਇੰਪ੍ਰੈਸ਼ਨ ਦਾ ਗੇਮ ਪੂਰਾ ਬਦਲ ਦੇਗਾ। ਸਭ ਤੋਂ ਪਹਿਲਾਂ ਸਮਝੋ ਇੱਕ ਸਿੰਪਲ ਗੱਲ, body language ਸਿਰਫ ਗੈਸਚਰਸ ਨਹੀਂ, ਇਹ ਤੁਹਾਡੇ ਮਾਈਂਡ ਦਾ ਰਿਫਲੈਕਸ਼ਨ ਹੈ। ਜੇ ਅੰਦਰ ਕੌਨਫੀਡੈਂਸ ਹੈ, ਉਹ ਤੁਹਾਡੇ ਵਾਕ, ਤੁਹਾਡੇ ਅੱਖਾਂ ਤੇ ਤੁਹਾਡੇ ਹੱਥਾਂ ਦੇ ਮੂਵਮੈਂਟ ਵਿੱਚ ਦਿਖ ਜਾਂਦਾ ਹੈ। ਜਦੋਂ ਤੁਸੀਂ ਵਾਕ ਕਰਦੇ ਹੋ, ਤੁਸੀਂ ਦੁਨੀਆ ਨੂੰ ਮੈਸੇਜ ਦਿੰਦੇ ਹੋ, "I know who I am." Straight ਖੜੇ ਰਹੋ, ਸ਼ੋਲਡਰਸ ਸਲਾਈਟਲੀ ਬੈਕ, ਚਿਨ ਥੋੜਾ ਉਠਾ ਕੇ ਚੱਲੋ, ਪਰ ਓਵਰ ਐਕਟਿੰਗ ਨਹੀਂ, ਨੈਚੁਰਲ ਕੌਨਫੀਡੈਂਸ ਫੀਲ ਕਰੋ। ਪਰ ਹਾਂ, ਇਹ ਸੁਪਰ ਹੀਰੋ ਪੋਜ਼ ਨਹੀਂ ਹੈ। ਕੌਨਫੀਡੈਂਸ ਕੁਆਇਟ ਹੁੰਦਾ ਹੈ, ਲਾਊਡ ਨਹੀਂ। ਰਿਮੈਂਬਰ, ਤੁਹਾਡੇ ਪੋਸਚਰ ਤੁਹਾਡੇ ਮੂਡ ਨੂੰ ਵੀ ਕੰਟਰੋਲ ਕਰਦਾ ਹੈ। ਜੇ ਤੁਸੀਂ ਸੈਡ ਫੀਲ ਕਰ ਰਹੇ ਹੋ, ਬਸ 1 ਮਿੰਟ ਸਟ੍ਰੇਟ ਖੜੇ ਹੋ ਜਾਓ ਤੇ ਡੀਪ ਬ੍ਰੈਥ ਲਓ। ਤੁਹਾਡੇ ਅੰਦਰ ਦੀ ਐਨਰਜੀ ਸ਼ਿਫਟ ਹੋ ਜੂਗੀ। Tip number 2, eye contact, the silent weapon. ਸੋਚੋ, ਤੁਸੀਂ ਇੰਟਰਵਿਊ ਰੂਮ ਦੇ ਵਿੱਚ ਹੋ ਤੇ ਸਾਹਮਣੇ ਵਾਲਾ ਬੰਦਾ ਤੁਹਾਡੇ ਤੋਂ ਕੁਐਸਚਨ ਪੁੱਛ ਰਿਹਾ ਹੈ। ਜੇ ਤੁਸੀਂ ਡਾਇਰੈਕਟ ਅੱਖਾਂ ਵਿੱਚ ਦੇਖਦੇ ਹੋ, ਬਿਨਾਂ ਸਟੇਅਰ ਕੀਤੇ, ਕਾਮਲੀ, ਉਹ ਬੰਦਾ ਫੀਲ ਕਰੇਗਾ ਇਹ ਇਨਸਾਨ ਜੈਨੂਅਨ ਹੈ। ਪਰ ਜੇ ਤੁਸੀਂ ਨਜ਼ਰ ਇੱਧਰ ਉੱਧਰ ਘੁਮਾ ਰਹੇ ਹੋ, ਗੇਮ ਓਵਰ। ਆਈ ਕੰਟੈਕਟ ਦਾ ਮਤਲਬ ਸਟੇਅਰ ਕਰਨਾ ਨਹੀਂ, ਮਤਲਬ ਹੈ I am present in the moment. Practice ਕਰੋ, ਮਿਰਰ ਵਿੱਚ ਆਪਣੇ ਰਿਫਲੈਕਸ਼ਨ ਨਾਲ 30 ਸੈਕਿੰਡ ਤੱਕ ਆਈ ਕੰਟੈਕਟ ਬਣਾਓ। ਇਹ ਤੁਹਾਡੇ ਕੌਨਫੀਡੈਂਸ ਮਸਲਸ ਨੂੰ ਟ੍ਰੇਨ ਕਰੇਗਾ। ਔਰ ਹਾਂ, ਲਾਸਟ ਟਿਪ ਵਿੱਚ ਅਸੀਂ ਗੱਲ ਕਰਾਂਗੇ ਕਿ ਆਈ ਕੰਟੈਕਟ ਕਿੱਥੋਂ ਤੱਕ ਕਰਨਾ ਚਾਹੀਦਾ ਹੈ, ਕਿਉਂਕਿ ਓਵਰ ਕਰੋਗੇ ਤਾਂ ਲੋਕ ਤੁਹਾਨੂੰ ਅਗਰੈਸਿਵ ਸਮਝ ਲੈਣਗੇ। Tip number 3, hand gestures control the space. Science ਕਹਿੰਦੀ ਹੈ, ਜਦੋਂ ਤੁਸੀਂ ਹੱਥਾਂ ਨਾਲ ਗੈਸਚਰਸ ਕਰਦੇ ਹੋ, ਤੁਹਾਡਾ ਬ੍ਰੇਨ ਆਈਡੀਆਜ਼ ਨੂੰ ਬੈਟਰ ਆਰਗੇਨਾਈਜ਼ ਕਰਦਾ ਹੈ। That means ਜੇ ਤੁਸੀਂ ਐਕਸਪ੍ਰੈਸਿਵ ਗੈਸਚਰਸ ਯੂਜ਼ ਕਰਦੇ ਹੋ, ਪੀਪਲ ਤੁਹਾਡੇ ਵਰਡਸ ਨੂੰ ਜ਼ਿਆਦਾ ਯਾਦ ਰੱਖਦੇ ਨੇ। ਪਰ ਹੱਥਾਂ ਨੂੰ ਹਿਲਾਓ ਵੀ ਤਾਂ ਗ੍ਰੇਸਫੁਲ ਤਰੀਕੇ ਨਾਲ। ਰਿਮੈਂਬਰ, ਹੈਂਡਸ ਓਪਨ ਰੱਖੋ, palms visible. Closed palms represent ਕਰਦੇ ਨੇ ਡਿਫੈਂਸਿਵ ਨੂੰ, ਓਪਨ ਪਾਮਸ ਓਨੈਸਟ ਤੇ ਕੌਨਫੀਡੈਂਸ ਨੂੰ। Body language ਦਾ ਮਤਲਬ ਇੰਪ੍ਰੈਸ ਕਰਨਾ ਨਹੀਂ, ਐਕਸਪ੍ਰੈਸ ਕਰਨਾ ਹੈ। Tip number 4, facial expressions, mirror of your mind. ਇੱਕ ਸਮਾਈਲ ਦੁਨੀਆ ਦੀ ਪਰਸੈਪਸ਼ਨਸ ਬਦਲ ਸਕਦੀ ਹੈ। ਜਦੋਂ ਤੁਸੀਂ ਜੈਨੂਅਨ ਸਮਾਈਲ ਕਰਦੇ ਹੋ, ਤੁਹਾਡਾ ਫੇਸ ਤੋਂ ਡੋਪਾਮਾਈਨ ਰਿਲੀਜ਼ ਹੁੰਦਾ ਹੈ ਤੇ ਤੁਹਾਡੀ ਪ੍ਰੈਜ਼ੈਂਸ ਪੋਜ਼ਿਟਿਵ ਲੱਗਦੀ ਹੈ। ਬਟ ਪਲੀਜ਼, ਫੇਕ ਸਮਾਈਲ ਨਹੀਂ। ਇਹ ਤੁਹਾਡੀ ਸੈਲਫੀ ਨਹੀਂ, ਤੁਹਾਡੀ ਵਾਈਬ ਹੈ। ਟਰਾਈ ਕਰੋ, ਨੈਕਸਟ ਟਾਈਮ ਕਿਸੇ ਸਟ੍ਰੇਂਜਰ ਨਾਲ ਗੱਲ ਕਰੋ, ਇੱਕ ਲਾਈਟ ਸਮਾਈਲ ਰੱਖੋ, ਨਾ ਜ਼ਿਆਦਾ ਨਾ ਕਮ। ਇਹ ਸਮੋਲ ਗੈਸਚਰ ਤੁਹਾਡੀ ਕਮਿਊਨੀਕੇਸ਼ਨ ਨੂੰ 10 ਗੁਣਾ ਇੰਪਰੂਵ ਕਰੇਗਾ। ਔਰ ਜਿਵੇਂ ਸਮਾਈਲ ਤੁਹਾਡੀ ਪਾਵਰ ਹੈ, ਸੇਮ ਵੇ ਐਕਸਪ੍ਰੈਸ਼ਨ ਕੰਟਰੋਲ ਤੁਹਾਡੀ ਸ਼ੀਲਡ ਹੈ।
Anger, frustration, insecurity face ਤੇ ਨਾ ਲੈ ਕੇ ਆਓ। ਤੁਸੀਂ ਜਿੰਨੇ ਕਾਮ ਦਿਖਦੇ ਹੋ, ਲੋਕ ਤੁਹਾਡੇ ਡਿਸੀਜਨਸ ਤੇ ਓਨਾ ਹੀ ਜ਼ਿਆਦਾ ਟਰਸਟ ਕਰਦੇ ਨੇ। Tip number 5, the energy of stillness. ਤੁਸੀਂ ਨੋਟਿਸ ਕੀਤਾ, ਸਕਸੈਸਫੁਲ ਬੰਦੇ ਜਦੋਂ ਬੋਲਦੇ ਨੇ, ਉਹ ਹਰ ਸੈਕਿੰਡ ਫਿਲ ਨਹੀਂ ਕਰਦੇ ਵਰਡਸ ਨਾਲ। ਉਹ ਪੋਜ਼ ਕਰਦੇ ਨੇ, ਉਹ ਸਟਿਲ ਰਹਿੰਦੇ ਨੇ, because ਸਟਿਲਨੈਸ ਰਿਪਰੈਜ਼ੈਂਟ ਕਰਦੀ ਹੈ ਪਾਵਰ ਨੂੰ। ਪੋਜ਼ਸ ਦਾ ਮਤਲਬ ਨਰਵਸ ਹੋਣਾ ਨਹੀਂ, ਇਹ ਕੰਟਰੋਲ ਦਾ ਸਿਗਨਲ ਹੈ। ਟਰਾਈ ਕਰੋ, ਨੈਕਸਟ ਟਾਈਮ ਗੱਲ ਕਰਨ ਲੱਗੇ ਹੋ, ਥੋੜਾ ਰੁਕ ਜਾਓ, ਸਾਹ ਲਓ ਤੇ ਫਿਰ ਕੌਨਫੀਡੈਂਸ ਲਾਈਨ ਬੋਲੋ, ਕਿਉਂਕਿ ਸਾਇਲੈਂਸ ਕਦੇ-ਕਦੇ ਵਰਡਸ ਤੋਂ ਜ਼ਿਆਦਾ ਲਾਊਡ ਬੋਲਦੀ ਹੈ। ਅੱਜ ਤੁਸੀਂ ਇਹ 5 body language tips ਸੁਣੇ, ਪਰ ਅਸਲੀ ਪਾਵਰ ਉਦੋਂ ਆਊਗੀ ਜਦੋਂ ਤੁਸੀਂ ਇਹ ਅਪਲਾਈ ਕਰਨਾ ਸ਼ੁਰੂ ਕਰੋਗੇ। ਸੋਚੋ, ਜੇ ਤੁਸੀਂ ਹਰ ਰੋਜ਼ ਆਪਣੇ ਪੋਸਚਰ ਤੇ ਫੋਕਸ ਕਰੋ, ਹਰ ਗੱਲ ਵਿੱਚ ਆਈ ਕੰਟੈਕਟ ਰੱਖੋ, ਹੱਥਾਂ ਦੇ ਗੈਸਚਰਸ ਕੰਟਰੋਲ ਰੱਖੋ, ਸਮਾਈਲ ਜੈਨੂਅਨ ਰੱਖੋ ਤੇ ਪੋਜ਼ਸ ਦਾ ਆਰਟ ਸਿੱਖੋ, ਤੁਸੀਂ ਸਿਰਫ ਕੌਨਫੀਡੈਂਸ ਨਹੀਂ, ਮੈਗਨੈਟਿਕ ਬਣ ਜਾਓਗੇ। People will feel your presence even before you say a single word. ਇਹ ਆ ਤੁਹਾਡੀ ਰੀਅਲ ਗਲੋ ਅਪ। ਨਾ ਐਕਸਪੈਂਸਿਵ ਕਲੋਥਸ, ਨਾ ਫੇਕ ਐਟੀਟਿਊਡ, ਸਿਰਫ ਸੈਲਫ ਅਵੇਅਰਨੈਸ। ਬਟ ਜੇ ਤੁਸੀਂ ਇਗਨੋਰ ਕੀਤਾ ਤਾਂ ਹਰ ਰੂਮ ਵਿੱਚ ਕੋਈ ਹੋਰ ਸਪੋਟਲਾਈਟ ਲੈ ਜਾਵੇਗਾ ਔਰ ਤੁਸੀਂ ਬੈਕਗ੍ਰਾਉਂਡ ਕਰੈਕਟਰ ਬਣ ਜਾਓਗੇ ਆਪਣੀ ਸਟੋਰੀ ਵਿੱਚ। ਚੋਇਸ ਤੁਹਾਡੇ ਕੋਲ ਹੈ। ਸੋ ਅੱਜ ਤੋਂ ਆਪਣੀ body language ਦਾ ਮਿਰਰ ਚੈੱਕ ਕਰੋ। ਹਰ ਦਿਨ ਇੱਕ ਛੋਟੀ change, posture, smile, gesture, tone, because remember, your body speak before your mouth does. ਪਰ ਇੱਕ ਗੱਲ ਯਾਦ ਰੱਖੋ, ਜੇ ਮਾਈਂਡ ਅੰਦਰ ਨੈਗੇਟਿਵ ਥਾਟਸ ਭਰ ਗਏ ਨੇ ਤਾਂ ਕੋਈ body language ਤੁਹਾਨੂੰ ਬਚਾ ਨਹੀਂ ਸਕਦੀ। ਨੈਕਸਟ ਸਟੈਪ ਹੈ ਨੈਗੇਟਿਵ ਥਾਟਸ ਨੂੰ ਕੰਟਰੋਲ ਕਰਨ ਦਾ ਰੀਅਲ ਫਾਰਮੂਲਾ। ਮੇਰੀ ਨੈਕਸਟ ਵੀਡੀਓ ਦੇ ਐਂਡ ਸਕਰੀਨ ਤੇ ਮਿਲ ਜੂਗੀ, ਜਿੱਥੇ ਅਸੀਂ ਡੀਪ ਜਾ ਕੇ ਸਮਝਾਂਗੇ ਕਿ ਮਾਈਂਡ ਦਾ ਸਵਿਚ ਕਿਵੇਂ ਬਦਲਦਾ ਹੈ, because body language ਤੁਹਾਡੀ ਆਊਟਰ ਗਲੋ ਹੈ, ਪਰ ਪੋਜ਼ਿਟਿਵ ਮਾਈਂਡ ਉਹ ਤੁਹਾਡੀ ਇਨਰ ਲਾਈਟ ਹੈ, and when both align, you become unstoppable. Click on the video showing right now and start.